ਭਗਵਾਨ ਵਾਲਮੀਕਿ ਆਸ਼ਰਮ ਵਿਖੇ ਸ਼ਰਾਇਨ ਬੋਰਡ ਦੇ GM ਨੂੰ ਬਦਲਣ ਦਾ ਮਾਮਲਾ ਇੱਕ ਵਾਰ ਫਿਰ ਚਰਚਾ ਵਿੱਚ ਹੈ, ਜਿਸ ਨੂੰ ਲੈ ਕੇ ਧੂਣਾ ਸਾਹਿਬ ਟਰੱਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਦੀ ਅਗਵਾਈ ਹੇਠ ਸਮੂਹ ਸੰਤ ਸਮਾਜ ਨੇ ਇਕੱਤਰਤਾ ਦੌਰਾਨ ਪ੍ਰੈਸ ਕਾਨਫਰੰਸ ਕਰਦਿਆਂ GM ਦੀ ਕਾਰਜਸ਼ੈਲੀ ਤੇ ਸਵਾਲ ਚੁੱਕੇ ਅਤੇ ਭਗਵਾਨ ਵਾਲਮੀਕਿ ਆਸ਼ਰਮ ਦੀ ਮਰਿਆਦਾ ਨੂੰ ਕਾਇਮ ਰੱਖਣ ਦੀ ਗੱਲ ਆਖੀ। ਸੰਤ ਰਾਕੇਸ਼ ਨਾਥ, ਸੇਵਾਦਾਰ ਬਲਵੰਤ ਨਾਥ ਵੀ ਮੌਜੂਦ ਸਨ।
ਸੋਸ਼ਲ ਮੀਡੀਆ ਤੇ ਪਾਵਨ ਵਾਲਮੀਕ ਤੀਰਥ ਦੇ ਉੱਤੇ GM ਨੂੰ ਲੈ ਕੇ ਜੋ ਮੁੱਦਾ ਚੱਲ ਰਿਹਾ ਵਾ, ਕਿਉਂਕਿ ਤੀਰਥ ਦੇ ਮਸਲੇ ਦਾ ਕਿਸੇ ਵੀ ਬੰਦੇ ਨੂੰ ਪਤਾ ਨਹੀਂ ਆ, ਕਿਉਂਕਿ ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਪਤਾ ਵਾ ਕਿ ਉਹ ਕੈਸਾ ਕੰਮ ਕਰ ਰਿਹਾ ਸੀ, ਕੀ ਕਰ ਰਿਹਾ ਸੀ, ਕਿਉਂਕਿ ਉਹ ਕੰਮ ਦੇ ਉੱਥੇ ਲਾਇਕ ਨਹੀਂ ਸੀ ਹੈਗਾ। ਫਲੱਸ਼ਾਂ ਜਾ ਕੇ ਦੇਖ ਲਓ, ਬਲੌਕ ਪਈਆਂ ਨੇ, ਉੱਥੇ ਜਾ ਕੇ ਦੇਖ ਲਓ, ਸਫਾਈ ਦਾ ਕੋਈ ਪ੍ਰਬੰਧ ਨਹੀਂ ਆ। ਇਸ ਜੋ ਵਿਜੇ ਦਿਵਸ ਮੇਲਾ ਲੰਘਿਆ, ਹਜ਼ਾਰਾਂ ਉਹਦੀਆਂ ਖਬਰਾਂ ਲੱਗੀਆਂ ਕਿ ਉਹਦੀ ਸਫਾਈ ਦਾ ਜਿਹੜਾ ਉਹ ਪ੍ਰਬੰਧ ਨਹੀਂ ਹੈਗਾ। ਇਸ ਕਰਕੇ ਉਹਨੂੰ 6 ਮਹੀਨੇ ਜਿਹੜਾ ਉਹ ਸਰਕਾਰ ਨੇ ਪਹਿਲਾਂ ਹੀ ਉੱਥੋਂ ਬੇਦਖਲ ਕੀਤਾ ਹੋਇਆ ਸੀ। ਹੁਣ ਆਣ ਕੇ ਉਹਨੂੰ ਜਿਹੜਾ ਉਹ ਉੱਥੋਂ ਨੌਕਰੀ ਤੋਂ ਕੱਢਿਆ ਗਿਆ ਵਾ। ਔਰ ਕਿਸਾਨ ਸੰਗਤ ਨੂੰ ਅਪੀਲ ਕਰਦੇ ਆ ਕਿ ਉੱਥੇ ਆਣ ਕੇ ਸਾਨੂੰ ਪੁੱਛੋ ਕਿ ਉਸ ਤੀਰਥ ਦਾ ਕੀ ਮਸਲਾ ਵਾ, ਕੀ ਕਿਹੜੀ ਕਿਹੜੀ ਗੱਲ ਹੈ ਇਹਦੇ ਵਿੱਚ ਗਲਤੀ ਆ, ਅਸੀਂ ਉੱਥੇ ਬੈਠ ਕੇ ਉਹਨਾਂ ਨੂੰ ਦੱਸਾਂਗੇ।
ਜਿਹੜੇ ਬੰਦੇ ਅੱਜ ਤੋਂ ਪਿੱਛੇ ਜਿਹੜਾ ਇਸ ਪ੍ਰਸ਼ਾਸਨ ਦੇ ਨਾਲ ਸਾਡੇ ਕੋਲ ਜਾ ਕੇ DC ਸਾਹਿਬ ਦੇ ਕੋਲ ਇਹਦੀਆਂ ਸ਼ਿਕਾਇਤਾਂ ਕਰਦੇ ਰਹੇ, ਉਹ ਸ਼ਿਕਾਇਤਾਂ ਦੇ ਬਾਵਜੂਦ ਵੀ ਇਸ ਸ਼ਖਸ ਦਾ ਜਿਹੜਾ ਇਹਨਾਂ ਨੇ ਸਾਥ ਦਿੱਤਾ ਹੈ, ਬਿਲਕੁਲ ਸਰਾਸਰ ਜਿਹੜਾ ਗਲਤ ਹੈ। ਪਾਵਨ ਵਾਲਮੀਕ ਤੀਰਥ ਦੀ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਇਹਨਾਂ ਜਥੇਬੰਦੀਆਂ ਨੂੰ ਵੀ ਚਾਹੀਦਾ ਵੀ ਵਾਲਮੀਕ ਤੀਰਥ ਦਾ ਸੱਚਾ ਤੇ ਸੁੱਚਾ ਸਾਥ ਦਿੱਤਾ ਜਾਵੇ, ਨਾ ਕਿ ਜਿਹੜੇ ਗਲਤ ਨੀਤੀਆਂ ਕਰਨ ਵਾਲੇ ਸ਼ਖਸ ਆ, ਜਿਸ ਤਰ੍ਹਾਂ GM ਸਾਹਿਬ ਆ। ਚਲੋ ਜਿੰਨਾ ਚਿਰ ਇਹਦੇ ਕਰਮਾਂ ਦੀ ਸੇਵਾ ਕੀਤੀ, ਸਰਕਾਰ ਨੇ ਬਦਲਿਆ, ਨਾ ਕਿ ਇਹਨਾਂ ਨੇ ਸਮਾਜ ਨੇ ਬਦਲਿਆ।
ਮੈਂ ਦੱਸਣਾ ਚਾਹੁੰਦਾ ਕਿ ਦੋ ਚਾਰ ਵਾਰੀ ਤਾਂ ਅਸੀਂ ਆਪ ਸ਼ਿਕਾਇਤ ਕੀਤੀ ਕਿ ਉਹ ਜਿਹੜੇ ਬਾਥਰੂਮ ਨੇ, ਲੈਟਰਿੰਗਾਂ ਬਾਹਰ ਬਾਹਰ ਆ ਰਹੀ ਆ, ਸੰਗਤ ਦੇ ਪੈਰ ਭਰਨ ਦੇ ਆ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਤੇ ਜਿੰਨਾ ਵੀ ਸਰੋਵਰ ਦੇ ਇਰਦ ਗਿਰਦ ਜਿਹੜੀ ਮਰਿਆਦਾ ਭੰਗ ਹੋ ਰਹੀ ਸੀ, ਉਹਦੇ ਕਰਕੇ ਅਸੀਂ ਕਈ ਵਾਰ ਮੈਂ ਆਪ ਖੁਦ ਇਹਨੂੰ ਇਤਲਾਹਾਂ ਕੀਤੀਆਂ, ਪਰ ਇਸ ਬੰਦੇ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਨੇ ਕੋਈ ਉੱਥੇ ਸਫਾਈ ਦਾ ਕੋਈ ਵੀ ਦੇਖ ਰੇਖ ਨਹੀਂ ਕੀਤੀ।